ਤੇ ਕੰਟਰੀਆਂ ਦੀਆਂ, ਸੂਬੇ ਦੀਆਂ ਇੱਕ ਦੂਜੇ ਨਾਲ ਮੀਟਿੰਗਸ ਹੁੰਦੀਆਂ ਨੇ ਜੀ ਸਾਰੀਆਂ। ਜਿਵੇਂ ਬਾਈ ਜੀ ਦਾ ਉੱਥੇ ਨਾਰਥ ਅਮਰੀਕਾ ਦੇ ਬਹੁਤ ਸਤਿਕਾਰ ਹੈ ਜੀ, ਤੇ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਭਰਾ ਉੱਥੇ ਆਉਂਦੇ ਆ ਜੀ। ਬੜੀ ਮਾਣ ਵਾਲੀ ਗੱਲ ਹੈ ਜਦੋਂ ਉਹਨਾਂ ਮੁਲਕਾਂ ਦੇ ਵਿੱਚ ਜੀ ਜਾ ਕੇ ਬਾਈ ਉਹਨੇ ਸਾਡਾ ਨਾਮ ਉੱਚਾ ਕਰਦੇ ਆ।
ਬਹੁਤ ਮਾਣ ਵਾਲੀ ਗੱਲ ਹੈ ਜੀ।
ਆਇਓ, ਮੇਰੇ ਕੋਲ ਆਓ ਇੱਥੇ।
ਬਹੁਤ ਵਧੀਆ ਸਿੱਖਿਆ ਦਿੱਤੀ ਤੁਸੀਂ ਹੈ।
ਇਹ ਮਾਲਕ ਦੇ ਰੰਗ ਨੇ, ਇਹ ਮਾਲਕ ਦੇ ਰੰਗ ਨੇ।
ਕਾਮਯਾਬ ਹੋ ਗਿਆ ਮੁੰਡਾ। ਐਡਾ ਆਪਣਾ ਸਾਰਿਆਂ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ ਜਾ ਕੇ, ਐਮਐਲਏ ਸਾਹਿਬ ਨੇ। ਹੈਂ ਜੀ, ਬਹੁਤ ਅੱਛਾ, ਬਹੁਤ ਅੱਛਾ। ਤੇ ਉਹ ਉੱਥੇ ਬੋਰ ਨਹੀਂ ਹੋਣਾ, ਉੱਥੇ ਇੰਜੋਏ ਕਰਦੇ ਆਪਾਂ। ਮੈਂ ਤਾਂ ਖੇਡਦਾ ਸੀ ਦੇਖਦਾ ਯਾਰ ਹੈ ਕੀ ਖੇਡਦਾ ਹੁੰਦਾ?
ਸੋ ਨਿਹਾਲ
ਸਤਿ ਸ੍ਰੀ ਅਕਾਲ।
ਤੁਹਾਨੂੰ ਸਿੱਧਾ ਤੁਸੀਂ ਨਾਲ ਹੋਇਓ ਇੱਧਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਛਾ, ਠੀਕ ਹੈ।
ਸਰ, ਜਿਵੇਂ ਤੁਹਾਡੀ ਅੱਜ ਵਿਜ਼ਿਟ ਹੋਈ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਅ, ਸਰਦਾਰ ਪਰਮੀਤ ਸਿੰਘ ਜੀ M L A Calgary, ਅ, ਇਹਨਾਂ ਨੇ ਦੁਨੀਆ ਦੇ ਵਿੱਚ ਸਾਡਾ ਨਾਮ ਰੋਸ਼ਨ ਕੀਤਾ, ਇਸ ਨਗਰ ਦਾ ਘੁਡਾਣੀ ਕਲਾਂ ਦਾ ਨਾਮ ਰੋਸ਼ਨ ਕੀਤਾ।
ਨਾਲ
ਸੋ ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਸੋ ਮੈਂ ਤਾਂ ਉਸ ਦਾਦੀ ਦੇ, ਉਸ ਮਾਤਾ ਦੇ ਚਰਨ ਪਰਸਣ ਵਾਸਤੇ ਇੱਥੇ ਆਇਆ ਸੀਗਾ, ਜਿਨ੍ਹਾਂ ਨੇ ਐਸਾ ਸਪੂਤ ਜੰਮਿਆ ਜਿਹਨੇ ਸੱਤ ਸਮੁੰਦਰ ਪਾਰ ਜਾ ਕੇ ਵੀ ਆਪਦੀ ਨੇਕੀ ਨਾਲ, ਆਪਦੀ ਸੇਵਾ ਦੇ ਨਾਲ ਐਡਾ ਵੱਡਾ ਨਿਮਾਣਾ ਖੱਟਿਆ। ਸੋ ਨਾਲ ਇੱਥੇ ਸੰਗਤ ਦੇ ਦਰਸ਼ਨ ਕੀਤੇ, ਸਰਪੰਚ ਸਾਹਿਬ ਦੇ ਦਰਸ਼ਨ ਕੀਤੇ, ਨਗਰ ਵਾਸੀਆਂ ਦੇ ਦਰਸ਼ਨ ਕੀਤੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੀ ਦਰਸ਼ਨ ਕਰਾਂਗੇ। ਉਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਇੱਥੇ ਪਈਆਂ, ਗੁਰੂ ਸਾਹਿਬ ਦੇ ਚਰਨ ਪਰਸਾਂਗੇ, ਇਸ ਲਈ ਆਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਆਪਣੇ ਪਿੰਡ ਘੁਡਾਣੀ ਕਲਾਂ ਵਿਖੇ ਆਏ ਨੇ। ਇਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਵੱਲੋਂ, ਸਾਰਿਆਂ ਵੱਲੋਂ ਬਹੁਤ-ਬਹੁਤ ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ ਤੇ ਇਹਨਾਂ ਨੇ ਟਾਈਮ ਦਿੱਤਾ। ਤੇ ਨਾਲ ਦੀ ਨਾਲ ਜਿਵੇਂ ਸਪੀਕਰ ਸਾਹਿਬ ਆਪਣੇ ਕੋਲੇ ਉੱਥੇ ਜਾਂਦੇ ਰਹਿੰਦੇ ਨੇ, ਜਿਹੜੀਆਂ ਵੀ ਮੈਂ ਪਹਿਲਾਂ ਵੀ ਗੱਲ ਕਰਦਾ ਸੀ, ਜਿੰਨੀਆਂ ਵੀ ਆਪਣੀਆਂ ਕੋਈ ਪਾਰਲੀਮੈਂਟਰੀਜ਼, ਕੋਈ ਕਾਨਫਰੰਸਿਸ ਹੁੰਦੀਆਂ ਨੇ, ਕੋਈ ਡਿਸਕਸ਼ਨਸ ਹੁੰਦੀਆਂ ਨੇ, ਤੇ ਸਪੀਕਰ ਸਾਹਿਬ ਦਾ ਉਹਦੇ ਵਿੱਚ ਬਹੁਤ ਮਾਣ ਹੈ ਜੀ। ਤੇ ਸਾਨੂੰ ਸਪੀਕਰ ਸਾਹਿਬ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਮੁਲਕਾਂ ਦੇ ਵਿੱਚ ਆ ਕੇ ਸਪੀਕਰ ਸਾਹਿਬ ਸਾਡਾ ਸਾਰਿਆਂ ਦਾ ਮਾਣ ਸਤਿਕਾਰ ਵਧਾਉਂਦੇ ਆ ਜੀ ਤੇ ਆਪਦੀ ਉੱਥੇ ਗੱਲਬਾਤ ਕਰਦੇ ਆ, ਪੱਖ ਰੱਖਦੇ ਆ। ਤੇ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਜੋ ਵੀ ਅ, ਇਹਨਾਂ ਦੀ ਕਾਰਜਕਾਰੀ ਇੱਥੇ ਹੈਗੀ ਆ ਤੇ ਉਹ ਸਰਕਾਰਾਂ ਉਹਨੂੰ ਫੋਲੋ ਕਰਦੀਆਂ ਨੇ ਜੀ, ਉੱਥੇ ਦੇ ਅਡਾਪਟ ਕਰਦੀਆਂ ਨੇ ਜੀ। ਤੇ ਬੜਾ ਸਾਡਾ ਧੰਨਵਾਦ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਜੀ, ਤੇ ਬਾਕੀ ਸਾਰੇ ਨਗਰ ਨਿਵਾਸੀਆਂ ਵੱਲੋਂ ਤੇ ਆਪ ਦੇ ਸਾਰਿਆਂ ਦਾ ਜੀ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you.
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਵਿਆਹ ਵਰਗਾ ਮਾਹੌਲ ਸੀਗਾ, ਇਹ ਕੀ ਸੀਗਾ ਅੱਜ ਦਾ ਪ੍ਰੋਗਰਾਮ?
ਹਾਂਜੀ,
ਅੱਛਾ ਜੀ।
ਸਾਡਾ ਛੋਟਾ ਭਾਈ ਸੋਨੂ ਕੈਲਗਰੀ ਤੋਂ ਐਮ ਐਲ ਏ ਬਣਿਆ, ਉਹਦਾ ਕਰਕੇ ਪਿੰਡ ਦੇ ਵਿੱਚ ਇਕੱਠ ਸੀ, ਸਾਡਾ ਵਿਆਹ ਵਰਗਾ ਮਾਹੌਲ ਸੀਗਾ ਜੀ।
ਹਾਂਜੀ, ਓਕੇ। ਬਾਈ ਜੀ, ਅੱਜ ਕੀ ਪ੍ਰੋਗਰਾਮ ਸੀਗਾ?
ਇਹ ਸਾਡਾ ਛੋਟਾ ਵੀਰ ਮੀਤ ਸਿੰਘ ਸੋਨੂ, ਜੋ ਕੈਲਗਰੀ ਦੇ ਵਿੱਚ ਐਮ ਐਲ ਏ ਬਣਿਆ ਸੀ, ਉਹਨਾਂ ਦੀ ਇੱਥੇ ਆਉਣ ਦੀ ਖੁਸ਼ੀ ਵਿੱਚ, ਉਹ ਮਤਲਬ ਪਿੰਡ 'ਚ ਆਏ ਸੀ, ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਇਹ ਪ੍ਰੋਗਰਾਮ ਰੱਖਿਆ ਸੀ ਅਤੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਾਵਾਂ ਜੀ ਵੀ ਆਏ ਸੀ ਅਤੇ ਇਸ ਕਰਕੇ ਇਕੱਠ ਕੀਤਾ ਗਿਆ ਸੀ। ਮਹਾਰਾਜ ਨੇ ਸਾਡਾ ਪਿੰਡ ਦਾ ਨਾਮ ਬੜਾ ਉੱਚਾ ਕੀਤਾ।
ਪੰਜਾਬ ਵਿੱਚ ਉੱਚਾ ਕੀਤਾ।
ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਪਿੰਡ ਆ ਜੀ ਇਹ, ਅਤੇ ਇਹ ਬੱਚਾ ਸਾਡੇ ਪਿੰਡ ਦੇ ਵਿੱਚੋਂ ਜਾ ਕੇ ਇਹਨੇ ਕੈਨੇਡਾ ਦੀ ਧਰਤੀ ਵਿੱਚ ਐਮ ਐਲ ਏ ਬਣ ਕੇ ਸਾਡੇ ਪਿੰਡ ਦਾ ਅਤੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜੀ।
ਤੇ ਤਾਂ ਹੀ ਅੱਜ ਪਿੰਡ ਮਤਲਬ ਵਧਾਈਆਂ ਦੇਣ।
ਪਰਮਾਤਮਾ, ਹਾਂਜੀ ਬਿਲਕੁਲ ਜੀ ਬਿਲਕੁਲ, ਤਾਂਹੀਓ
ਹਾਂਜੀ
ਹਾਂ, ਉਹ ਹਾਂ,
ਲੋਕਾਂ ਆਲੇ ਦੁਆਲੇ ਸਾਡੇ ਬੰਨੇ ਜੰਨੇ ਭੈਣ ਭਾਈਆਂ ਨੂੰ ਜਿਨ੍ਹਾਂ ਨੂੰ ਪਤਾ ਲੱਗਿਆ ਜੀ, ਚੱਲ ਕੇ ਉਰੇ ਆਏ ਨੇ ਨੇ ਤੇ ਵਧਾਈਆਂ ਦਿੱਤੀਆਂ ਤੇ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ।
ਬਹੁਤ ਵਧੀਆ ਬਾਈ ਜੀ, ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਨਾ ਤੇ ਪੂਰੇ ਪੰਜਾਬ ਦਾ ਨਾਮ, ਹਾਂ,
ਹਾਂਜੀ ਹਾਂਜੀ, ਅਸੀਂ ਵੀ ਜੋ ਪਰਮਾਤਮਾ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਹੋਰ ਤਰੱਕੀਆਂ ਬਖਸ਼ੇ ਤੇ ਸਾਡਾ ਸਾਡਾ ਵੀਰ ਪਿੰਡ ਦਾ ਨਾਂ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੇ।
ਪੂਰੇ ਪੰਜਾਬ। ਹਾਂ, ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।